ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Rajsandhu Farming ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸੋ ਦੋਸਤੋ, ਅੱਜ ਜਿਹੜੀ ਵੀਡੀਓ ਆਪਾਂ ਕਵਰ ਕੀਤੀ ਆ, ਦੋ ਘੋੜੇ ਤੁਹਾਨੂੰ ਦਿਖਾਉਣੇ ਆ। ਬਾਈ ਸਾਹਿਬ ਦੇ ਕੋਲੇ ਪਹੁੰਚੇ ਆ ਦੋਸਤੋ, ਪਿੰਡ ਮੱਲੂ ਵਾਲੀਏ ਵਾਲਾ। ਮੱਲੂ ਵਾਲੀਏ ਵਾਲਾ ਪਿੰਡ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ, ਤੇ ਬਿਲਕੁਲ ਮੱਲਾਂ ਵਾਲੇ ਤੋਂ ਥੋੜੀ ਦੂਰੀ ਆ। ਕਾਮਲ ਵਾਲਾ ਪਿੰਡ ਬਿਲਕੁਲ ਨਜ਼ਦੀਕ ਆ, ਹਮਦ ਵਾਲਾ ਹਥਾੜ, ਬੂਟੇ ਵਾਲਾ ਪਿੰਡ, ਜੱਲੇ ਵਾਲਾ ਪਿੰਡ, ਆਛੀ ਕੇ ਮਾਛੀ ਕੇ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਤੇ ਦੋਸਤੋ, ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਦੋ ਘੋੜੇ ਦਿਖਾਉਣੇ ਆ। ਰਤਨ ਕਾਂਟੇ ਦੇ ਦੋਸਤੋ ਦੋਵੇਂ ਬੱਚੇ ਨੇ। ਸੀਰੀ ਪਿੱਛੋਂ ਜਿਹੜੀ ਆ ਦੋਸਤੋ ਕਾਲੇ ਕਾਂਟੇ ਦੀ ਆ। ਸੋ ਦੋ ਘੋੜੇ ਆ ਦੋਸਤੋ ਵੀਰ ਸਾਹਿਬ ਦੇ ਕੋਲ, ਬਾਕੀ ਘੋੜੇ ਤੁਹਾਨੂੰ ਬੜੀ ਤਸੱਲੀ ਨਾਲ ਦੋਸਤੋ ਦਿਖਾਉਣੇ ਆ। ਤੇ ਦੋਵੇਂ ਜਿਹੜੇ ਦੋਸਤੋ ਵਿਕਰੀ ਦੇ ਲਈ ਵੀ ਅਵੇਲੇਬਲ ਹੈਗੇ ਆ, ਵੇਚਦਾ ਪਿਆ ਵੀਰ ਸਾਹਿਬ, ਵਿਕਾਊ ਆ। ਜਿਹੜਾ ਕੋਈ ਵੀਰ ਸ਼ੌਂਕੀ ਖਰੀਦਣਾ ਚਾਹੁੰਦਾ, ਤੁਸੀਂ ਉਹ ਵੀ ਸੰਪਰਕ ਕਰ ਸਕਦੇ ਜੇ, ਜਾਂ ਜਿਹਨੇ ਅੱਗੇ ਮੀਟਿੰਗ ਦੀ ਸਰਵਿਸ ਲੈਣੀ ਆ ਦੋਸਤੋ, ਤੇ ਸਟੱਡ ਸਰਵਿਸ ਵੀ ਜਿਹੜੀ ਅਵੇਲੇਬਲ ਹੈਗੀ ਆ। ਸੋ ਸਾਹਿਬ ਬਾਈ ਦੇ ਨਾਲ ਪੂਰੀ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਵੀ ਇਹ ਰਤਨ ਕਾਂਟੇ ਦਾ ਜਿਹੜਾ ਦੋਸਤੋ ਬੱਚਾ ਹੈ। ਸੋ ਦੋ ਬੱਚੇ ਆ, ਦੋਵੇਂ ਬੱਚੇ ਜਿਹੜੀ ਤੁਸੀਂ ਇਹ ਵੀਡੀਓ ਦੇ ਵਿੱਚ ਦੇਖੋਗੇ, ਦੋਵੇਂ ਰਤਨ ਕਾਂਟੇ ਦੇ ਬੱਚੇ ਆ। ਬਾਕੀ ਕਰੈਕਟਰ, ਜਿੰਨੀ ਵੀ ਮਾਰਕਿੰਗ ਆ ਦੋਸਤੋ, ਪੂਰਾ ਸਟਰਕਚਰ ਆ, ਉਹ ਤੁਸੀਂ ਪਾਰਖੂ ਤੇ ਜਿਹੜੇ ਵੀਰ ਖਿਡਾਰੀ ਆ ਉਹਨਾਂ ਨੇ ਵੇਖ ਕੇ ਜਿਹੜੀ ਦੋਸਤੋ ਪਰਖ ਕਰ ਲੈਣੀ ਆ। ਤੇ ਵੱਡੀ ਹਾਈਟ ਦੇ ਵਿੱਚ ਆ, 65 ਇੰਚ ਦਾ ਜਿਹੜਾ ਦੋਸਤੋ ਇਹ ਮਾਲਕ ਬਣ ਗਿਆ ਰਤਨ ਕਾਂਟੇ ਦਾ ਜਿਹੜਾ ਇਹ ਬੱਚਾ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਆ। 65 ਇੰਚ ਜਿਹੜੀ ਆ ਮੈਜਰਮੈਂਟ ਜਿਹੜੀ ਦੋਸਤੋ ਇਸ ਦੀ ਜਿਹੜੀ ਕੀਤੀ ਗਈ ਆ। ਬਾਕੀ ਉਮਰ ਹਜੇ ਦੱਸਾਂਗੇ ਤੁਹਾਨੂੰ, 26 ਮਹੀਨੇ ਦੀ ਉਮਰ ਆ ਇਸ ਘੋੜੇ ਦੀ। ਹੈ ਬੱਚਿਆਂ ਦੇ ਵਿੱਚ ਹੀ ਆ, ਪਰ ਘੋੜਿਆਂ ਵਾਲੀਆਂ ਜਿਹੜੀਆਂ ਦੋਸਤੋ ਗੱਲਾਂ ਬਾਤਾਂ ਆਪਾਂ ਕਹਿ ਦਿੰਦੇ ਆ ਵੀ ਪੂਰੀਆਂ ਇਹਦੇ ਵਿੱਚ ਝਲਕਾਂ ਮਾਰਦੀਆਂ ਪਈਆਂ ਨੇ। ਇੱਕ ਜਿਹੜਾ ਦੂਜਾ ਬੱਚਾ ਹੈ ਬਾਈ ਸਾਹਿਬ ਦੇ ਕੋਲ, ਉਹ ਵੀ ਦੋਸਤੋ ਕੋਈ 2 3 4 2 ਕੁ ਮਹੀਨੇ ਦਾ ਫਰਕ ਦੱਸਦਾ ਵੀਰ ਸਾਹਿਬ ਵੀ 2 ਕੁ ਮਹੀਨੇ ਜਿਹੜਾ ਛੋਟਾ ਹੋਊਗਾ ਇਹਦੇ ਨਾਲੋਂ। ਤੇ ਬਾਕੀ ਘੋੜੇ ਵੀ ਤੁਹਾਨੂੰ ਦਿਖਾਉਣੇ ਆ, ਸਾਹਿਬ ਬਾਈ ਦੇ ਨਾਲ ਗੱਲਬਾਤ ਵੀ ਕਰਨੀ ਆ, ਤੇ ਪੂਰੀ ਜਿਹੜੀ ਗੱਲਬਾਤ ਤੁਹਾਨੂੰ ਸਮਝ ਆ ਜਾਊਗੀ ਦੋਸਤੋ। ਤੇ ਜਿਹੜੇ ਵੀਰ ਨੇ ਖਰੀਦਣਾ ਹੋਇਆ, ਉਹ ਤੁਸੀਂ ਬਾਈ ਸਾਹਿਬ ਦੇ ਨੰਬਰ ਜਿਹੜੇ ਆ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਆਣ ਕੇ ਘਰ ਜਿਹੜੀ ਵਿਜ਼ਿਟ ਕਰਕੇ ਦੋਸਤੋ ਆਪਦੀ ਤਸੱਲੀ ਕਰ ਲਿਓ, ਅੱਖੀ ਦੇਖ ਲਿਓ ਬਈ ਸਾਹਿਬ ਨੇ ਜਿਹੜਾ ਕਿਵੇਂ ਮੱਖਣੀ ਖਵਾ ਖਵਾ ਕੇ, ਦੁੱਧ ਪਿਆ ਪਿਆ ਕੇ ਤੇ ਬਿਲਕੁਲ ਉੱਤੇ ਰਹਿ ਕੇ ਜਿਹੜੀ ਦੋਸਤੋ ਸੇਵਾ ਕੀਤੀ ਇਹਨਾਂ ਘੋੜਿਆਂ ਦੀ, ਉਹ ਆਪ ਮੁਹਾਰੇ ਜਿਹੜੀ ਦੋਸਤੋ ਝਲਕਾਂ ਮਾਰਦੀ ਨਜ਼ਰ ਆਊਗੀ ਤੁਹਾਨੂੰ। ਸੋ ਵੱਡੀ ਕੱਦ ਕਾਠੀ ਦੇ ਘੋੜੇ ਆ ਦੋਵੇਂ ਤੇ ਬਿਲਕੁਲ ਬੱਚੇ ਨੇ, ਬਾਕੀ ਬੱਚਿਆਂ ਵਾਂਗੂ ਸਾਂਭੇ ਆ। ਤੇ ਜਿਹੜੇ ਵੀਰ ਰੱਖਦੇ ਆ ਸ਼ੌਕੀਨ, ਤੇ ਬੱਚਿਆਂ ਵਾਂਗੂ ਹੀ ਸਾਂਭਣਾ ਪੈਂਦਾ ਦੋਸਤੋ ਇਹੋ ਜਿਹੀਆਂ ਚੀਜ਼ਾਂ ਨੂੰ। ਤੇ ਬਾਈ ਸਾਹਿਬ ਕਹਿੰਦਾ ਹੁਣ ਥੋੜ੍ਹੇ ਜਿਹੇ ਰੁਝੇਵੇਂ ਹੋਰ ਵੀ ਬੜੇ ਆ ਤੇ ਇਹਨਾਂ ਦੀ ਸੈਰ ਸਪਾਟਾ ਨਹੀਂਗਾ ਹੁੰਦਾ ਤੇ ਧਿਆਨ ਮੈਨੂੰ ਇਕੱਲੇ ਨੂੰ ਦੇਣਾ ਪੈਂਦਾ। ਮਾਲ ਡੰਗਰ ਜਿਹੜਾ ਪਸ਼ੂ ਵੀ ਰੱਖੇ ਆ ਬਾਈ ਸਾਹਿਬ ਨੇ, ਮੱਝਾਂ ਦਾ ਵਪਾਰ ਵੀ ਵੱਡੇ ਪੱਧਰ ਤੇ ਆ, ਕੋਈ 8-8 7-7 ਮੱਝਾਂ ਵੀ ਖਰੀਦਣੀਆਂ ਵੇਚਣੀਆਂ, ਤੇ ਇੱਕ ਸਾਈਡ ਤੇ ਜਿਹੜਾ ਦੋਸਤੋ ਇਹਨਾਂ ਤੋਂ ਥੋੜ੍ਹਾ ਜਿਹਾ ਬੇਮੁਖ ਹੋਣਾ ਪੈਂਦਾ। ਬਾਕੀ ਜਿਹੜਾ ਵੀਰ ਅੱਗੇ ਕੇਅਰ ਕਰਨਾ ਜਾਣਦਾ ਜਾਂ ਕੇਅਰ ਕਰੂਗਾ ਦੋਸਤੋ, ਤੇ ਉਹ ਤੁਸੀਂ ਜ਼ਰੂਰ ਇਹਨੂੰ ਹੱਥ ਪਾ ਲਿਓ। ਬੜੀ ਰੀਝ ਸ਼ੌਂਕ ਨਾਲ ਸਾਂਭੇ ਅੱਜ ਤੱਕ, ਤੇ ਥੋੜ੍ਹਾ ਸੈਰ ਸਪਾਟਾ ਜਾਂ ਘੁਮਾਉਣਾ ਫਿਰਾਉਣਾ, ਥੋੜ੍ਹਾ ਇਹਨਾਂ ਲਈ ਟਾਈਮ ਕੱਢਣਾ, ਉਹਨਾਂ ਪਲਾਂ ਦੀ ਜਿਹੜੀ ਸ਼ਾਰਟੇਜ ਹੋ ਗਈ ਹੈ। ਬਾਈ ਸਾਹਿਬ ਕਹਿੰਦਾ ਵੀ ਉਹ ਜਿਹੜੇ ਸ਼ਾਰਟੇਜ ਹੋ ਗਈ ਹੈ ਵੀ ਇਹਨਾਂ ਨੂੰ ਘੁਮਾਉਣਾ ਫਿਰਾਉਣਾ, ਇਹਨਾਂ ਲਈ ਸਮਾਂ ਕੱਢਣ ਦਾ ਜਿਹੜਾ ਟਾਈਮ ਘੱਟ ਗਿਆ। ਇਸ ਕਰਕੇ ਜਿਹੜੇ ਜਾਨਵਰ ਆ ਇਹ ਜਿੰਨੀ ਸ਼ੌਂਕ ਰੀਝ ਨਾਲ ਪਾਲੇ ਆ, ਤੇ ਅੱਗੇ ਕੋਈ ਸ਼ੌਂਕ ਰੀਝ ਵਾਲਾ ਵੀਰ ਆਵੇ ਤੇ ਜ਼ਰੂਰ ਸਾਡੇ ਨਾਲ ਸੌਦਾ ਕਰੇ। ਬਾਕੀ ਪੂਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਦੇ ਆਂ।
ਅੱਛਾ ਸਾਹਿਬ ਵੀਰੇ, ਕੀ ਡਿਟੇਲ ਆ ਇਸ ਆਪਣੇ ਵਛੇਰੇ ਦੀ, ਇਸ ਘੋੜੇ ਦੀ?
ਇਹ ਜੀ ਹੁਣ 2.5 ਸਾਲਾਂ ਦਾ ਹੋ ਗਿਆ ਹੋਊ ਜੀ।
ਅੱਛਾ ਜੀ,
ਇਹ ਮਹੀਨਾ ਥੱਲੇ ਵੀ ਹੋ ਸਕਦਾ ਜੀ, ਉੱਤੇ ਵੀ ਹੋ ਸਕਦਾ, ਇੱਥੇ ਹੀ ਆ ਮੇਰੇ ਹਿਸਾਬ ਨਾਲ, ਉੱਤੇ ਨਹੀਂ ਹੋਣਾ ਜੀ।
ਠੀਕ ਹੈ ਜੀ,
ਬਸ 2.5 ਸਾਲਾਂ ਦਾ ਜੀ। ਤੇ ਘੋੜੀਆਂ ਵੀ ਇੱਕ ਦੋ ਕਲੋਸ ਹੋਈਆਂ ਜੀ, ਜ਼ਿਆਦਾ ਜੇ ਛੱਡਿਆ ਨਹੀਂ ਅਸੀਂ, ਆਹ ਹੁਣ ਹੀ ਛੱਡਿਆ, ਇੱਕ ਦੋ ਘੋੜੀਆਂ ਕਲੋਸ ਹੋਈਆਂ ਜੀ।
ਠੀਕ ਹੈ। ਹੂੰ। ਅੱਛਾ, ਹਾਂ, ਇੱਕ ਦੋ ਘੋੜੀਆਂ ਮਿਲੀਆਂ ਇਹਦੇ ਤੋਂ?
ਹਾਂਜੀ, ਮਿਲੀਆਂ ਜੀ, ਮਿਲੀਆਂ।
ਠੀਕ ਆ ਜੀ। ਹੈ ਰਤਨ ਕਾਂਟੇ ਦਾ ਹੀ ਆਪ ਖੁਦ?
ਹਾਂ, ਰਤਨ ਕਾਂਟੇ ਦਾ ਹੀ ਆ ਜੀ।
ਠੀਕ ਹੈ ਜੀ। ਹੁਣ ਜਿਹੜਾ ਮਤਲਬ ਕਿ ਅਜਨਾਲੇ ਆ ਹਨਾ, ਕਨਵਰ ਸਿੱਖ ਹੋਣਾ ਦੇ ਫਾਰਮ ਕੋਲ, ਫਾਰਮ ਦੇ ਵਿੱਚ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, 25-26 ਮੰਥ ਏਜ ਆ ਤੇ ਇਸ ਘੋੜੇ ਦੀ, ਸੋ ਵਿਕਰੀ ਦੇ ਲਈ ਅਵੇਲੇਬਲ ਆ। ਜਿਹੜਾ ਕੋਈ ਵੀਰ ਖਰੀਦਣਾ ਚਾਹੁੰਦਾ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਬਾਕੀ ਮਾਰਕਿੰਗ ਪੂਰੀ ਤੁਹਾਨੂੰ ਦਿਖਾਤੀ ਆ, ਪੂਰਾ ਸਟਰਕਚਰ।
ਪਹਿਲਾਂ ਪਹਿਲਾਂ
ਇਹ ਕਿੰਨੇ ਇੰਚ ਆ ਜੀ?
ਇਹ ਵੀ 65 ਤੋਂ ਪਲੱਸ ਹੋਊਗਾ ਜੀ।
ਅੱਛਾ ਜੀ, 65 ਤੋਂ ਪਲੱਸ ਹਾਈਟ ਆ।
ਆ ਮਿਲਿਆ ਜੀ ਆਪਣਾ, ਬਿਲਕੁਲ ਗਲਤ ਨਹੀਂ ਜੀ।
ਬਿਲਕੁਲ ਜੀ। ਸੋ ਦੋਸਤੋ ਬਿਲਕੁਲ ਮੈਜਰਮੈਂਟ ਜਿਹੜੀ ਇਹਦੀ ਕੀਤੀ ਆ, 65 ਤੋਂ ਪਲੱਸ ਹਾਈਟ ਆ। ਤੇ ਬਾਕੀ ਤੁਸੀਂ ਆ ਦੇਖ ਲਓ, ਜਿਹੜੇ ਵੀਰ ਪਾਰਖੂ ਆ, ਖਿਡਾਰੀ ਵੀਰਾਂ ਨੂੰ ਵੇਖਦੇ ਆ ਸਾਰਾ ਪਤਾ ਲੱਗ ਜਾਣਾ। ਬਾਕੀ ਆ ਤੁਹਾਡੇ ਸਾਹਮਣੇ ਆ ਸਾਰਾ ਕੁਝ। ਠੀਕ ਆ ਜੀ। ਆ ਲਓ।
ਨਾ
ਅੱਛਾ ਵੀਰ ਸਾਹਿਬ, ਆਪਣੇ ਕੋਲੇ ਇਹ ਸਿੱਧਾ ਹੀ ਆਇਆ ਸੀਗਾ ਜਾਂ ਆਪਾਂ ਘੋੜੀ ਦੇ ਵਿੱਚੋਂ ਲਿਆ ਸੀ?
ਨਾ ਜੀ ਨਾ, ਆਪਣੇ ਬੱਚੇ ਘਰ ਦੇ ਸਾਂਭੇ ਆ ਜੀ, ਘੋੜੀਆਂ ਗੱਭਣਾਂ ਲਈਆਂ ਸੀ।
ਅੱਛਾ,
ਮੈਂ ਐਵੇਂ ਝੂਠ ਨਹੀਂ ਮਾਰਨਾ ਜੀ, ਜਿਵੇਂ ਉਹਨਾਂ ਦੱਸਿਆ ਅਸੀਂ ਉਵੇਂ ਦੱਸਿਆ ਜੀ।
ਹਾਂਜੀ। ਹੂੰ।
ਹਾਂਜੀ
ਇਹਦੀ ਸਾਂਭ ਸੰਭਾਲ ਮਤਲਬ ਕਿ ਬਚਪਨ ਤੋਂ ਤੁਸੀਂ ਪਾਲਿਆ ਇਹਨੂੰ?
ਹਾਂ, ਹਾਂਜੀ ਹਾਂਜੀ, ਬੱਚਾ ਪਾਲਿਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂ
ਹੁਣ 26 ਕੁ ਮਹੀਨੇ ਉਮਰ ਦੱਸਣ ਡਏ ਤੁਸੀਂ ਇਹਦੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਬਾਕੀ ਸਟੱਡ ਦੇ ਲਈ ਪੂਰਾ ਅਵੇਲੇਬਲ ਹੈ ਨਾ ਹੁਣ?
ਹਾਂਜੀ ਹਾਂਜੀ, ਬਿਲਕੁਲ।
ਮੀਟਿੰਗ ਮੂਟਿੰਗ ਕਰਦਾ, ਮੀਟਿੰਗ ਕਰਦਾ?
ਮੈਂ ਨਾ ਜੀ ਸਭ ਸੈੱਟ ਬਿਲਕੁਲ, ਕੋਈ ਕਿਸੇ ਗੱਲੋਂ ਕਮੀ ਨਹੀਂ ਘੋੜੇ 'ਚ।
ਹਾਂਜੀ।
ਹਾਂਜੀ, ਅਜੇ ਤਾਂ ਬੱਚਾ ਜੀ, ਕੱਦ ਕਰ ਦੂਗਾ ਜੀ 75 ਦੇ 70 ਤੋਂ ਪਲੱਸ ਤਾਂ ਹੀ ਜਾਊਗਾ ਜੀ, ਥੱਲੇ ਨਹੀਂ ਰਹਿੰਦਾ।
ਅੱਛਾ ਜੀ।
ਹਾਂਜੀ, ਇਹਦਾ ਪਿਓ ਵੀ ਬਹੁਤ ਤਕੜਾ ਸੀ, ਮਾਂ ਵੀ ਬਾਹਲੀ ਤਕੜੀ ਸੀ ਇਹਨਾਂ ਦੀ।
ਹੂੰ।
ਹਾਂਜੀ।
ਲਓ ਵੀ ਦੋਸਤੋ, ਪੂਰਾ ਸਟਰਕਚਰ ਤੁਸੀਂ ਵੇਖੋ।
ਇਹਦੀ ਮਾਂ ਤਾਂ ਆਪਣੇ ਕੋਲੇ ਹੀ ਆ।
ਅੱਛਾ ਜੀ, ਮਦਰ ਇਹਦੀ ਆਪਣੇ ਕੋਲ ਆ?
ਹਾਂ ਹਾਂ, ਬੱਚੇ ਬਹੁਤ ਸੋਹਣੇ ਦਿੰਦੀ ਜੀ
ਕੋਲ ਆ, ਕੋਲ ਆ।
ਠੀਕ ਹੈ ਜੀ।
ਘੋੜੀ ਹੁਣ।
ਅੱਛਾ, ਉਹ ਵੀ ਇਸੇ ਤਰ੍ਹਾਂ ਬਲੈਕ ਹੀ ਹੈ ਸਾਰੀ ਓਵਰਆਲ ਸਾਰੀ
ਹਾਂ ਹਾਂਜੀ, ਇੱਕ
ਬਲੈਕ ਬਲੈਕ ਆਹੀ
ਕੋਟ?
ਆਪਣੇ ਕੋਲ ਕਾਂਡੇ ਦਾ ਬੱਚਾ ਇਹਦਾ ਭਰਾ,
ਚੀਜ਼।
ਹਾਂਜੀ।
ਹੁਣ ਫਿਰ ਘੋੜੀ ਗਾਂ ਗੱਭਣ ਤਿਆਰ ਕਾਂਡੇ ਤੋਂ ਫਿਰ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ, ਲਓ
ਆ ਤੋਰ ਦਿਓ ਮਾੜਾ ਜੀ।
ਕਮਰੇ 'ਚ।
ਜੀ,
ਆਹ ਦੇਖੋ ਜੀ। ਠੀਕ ਆ। ਸੋ ਭਾਜੀ ਸਾਹਿਬ ਸਿੰਘ ਉਹਨਾਂ ਦੇ ਫਾਰਮ ਦੀ ਦੋਸਤੋ ਸ਼ਾਨ ਆ ਤੇ ਸੇਲ ਦੀ ਅਵੇਲੇਬਿਲਟੀ ਵੀ ਹੈਗੀ ਆ। ਸੋ ਜਿਹੜੇ ਵੀਰ ਕੋਈ ਚਾਹਵਾਨ ਹੋਣਗੇ, ਆਪਦੇ ਬਿਲਕੁਲ ਫਾਰਮ ਦੀ ਸ਼ਾਨ ਬਣਾਉਣਾ ਚਾਹਣਗੇ ਦੋਸਤੋ, ਤਾਂ ਤੁਸੀਂ ਜ਼ਰੂਰ ਜਿਹੜਾ ਪਰਚੇਜ ਕਰ ਸਕਦੇ ਜੀ।
ਬਸ।
ਠੀਕ ਆ। ਤੇ ਹਾਈਟ ਬਹੁਤ ਸੋਹਣੀ ਆ, ਉਮਰ ਏਜ ਦੇ ਅਕੋਰਡਿੰਗ ਦੋਸਤੋ ਦੇਖੀਏ ਤਾਂ ਹਾਈਟ ਬਹੁਤ ਸੋਹਣੀ ਆ, 65-66 ਇੰਚ ਜਿਹੜੀ ਹਾਈਟ ਆ। ਸੋ ਆਹ ਕਰੋ ਚੈੱਕ ਜੀ।
ਬਸ ਰੰਜਾ ਮਾਂ ਬਸ ਪੁੱਤ, ਉਹ ਨਾ ਹੀ ਰਿਹਾ ਨਾ।
ਅੱਛਾ ਵੀਰ ਸਾਹਿਬ, ਹੈ ਆਪਣੇ ਕੋਲ ਦੋ ਆ, ਦੋਵੇਂ ਆਪਾਂ ਸੇਲ ਕਰਦੇ ਪਏ ਆ।
ਹਾਂ, ਦੋਵੇਂ ਕਰਨੇ ਜੀ। ਆਪਣੇ ਕੋਲ ਤਿੰਨ ਆ ਜੀ, ਇੱਕ ਕਾਂਡੇ ਦਾ ਬੱਚਾ ਪਰ ਉਹ ਅਜੇ ਸਾਂਭਦੇ ਪਏ ਆ, ਉਹ ਸਾਲ ਦਾ ਚੱਲਿਆ ਜੀ, ਉਹ ਵੀ ਬਹੁਤ ਟੌਪ ਦਾ ਜੀ।
ਓਕੇ।
ਮੈਂ ਤਾਂ ਕਰਕੇ ਜਾਨਵਰ ਜ਼ਿਆਦੇ ਹੋ ਗਏ ਜੀ, ਵੱਸੋਂ ਗੱਲ ਬਾਹਰ ਬੰਦੇ ਰਹਿੰਦੇ ਨਹੀਂ, ਤਾਂ ਕਰਕੇ ਵੇਚਦਾ, ਹੋਰ ਕੋਈ ਕਮੀ ਵੱਲੋਂ ਨਹੀਂ ਵੇਚਦਾ ਮੈਂ ਘੋੜਾ।
ਠੀਕ ਹੈ ਜੀ, ਠੀਕ ਆ।
ਹਾਂਜੀ, ਮੈਂ ਤਾਂ ਬੰਦਿਆਂ ਦੀ ਕਮੀ ਵੱਲੋਂ ਵੇਚਦਾ ਜੀ, ਕੰਮ ਜ਼ਿਆਦਾ ਮਾਲ ਦਾ ਵੀ ਫਿਰ ਜ਼ਿਆਦਾ ਜੀ, ਇੰਨਾ ਸੂਤ ਨਹੀਂ ਆਉਂਦਾ ਜੀ।
ਤੁਹਾਡਾ ਵਪਾਰ ਦਾ ਨਾਲ ਪਸ਼ੂ ਵਪਾਰ ਦਾ ਵੀ ਕੰਮ ਵੱਡੇ ਪੱਧਰ ਤੇ ਆ।
ਹਾਂ ਹਾਂ, ਮੈਂ ਤਾਂ ਜੀ ਮਜਬੂਰੀ ਕਰਕੇ ਵੇਚਦਾ, ਇਸ ਕਰਕੇ ਵੀ ਬੰਦੇ ਨਹੀਂ ਰਹਿੰਦੇ ਅਤੇ ਬੰਦਿਆਂ ਕਰਕੇ ਫਿਰ ਕੱਢੇ ਨਹੀਂ ਜਾਂਦੇ ਜੀ ਬਾਹਰ, ਅੰਦਰ ਹੀ ਰਹਿੰਦੇ ਵਿਚਾਰੇ, ਕਮਰੇ ਖੁੱਲ੍ਹੇ ਬਣਾਏ ਆ ਅਤੇ ਅੰਦਰ ਹੀ ਰਹਿੰਦੇ ਵਿਚਾਰੇ, ਐਂ ਹੀ ਕੱਢੀ ਦੇ ਜਦੋਂ। ਪਰ ਠੰਡੇ ਕਰਮਾਂ ਵਾਲੇ ਬਹੁਤ ਜ਼ਿਆਦਾ ਜੀ। ਵੇਖੋ ਜੀ, ਖੁੱਲ੍ਹੇ ਛੱਡ ਦਿਓ, ਇਹ ਨਹੀਂ ਵੀ ਘੋੜਾ ਭੱਜੂਗਾ ਕਿਸੇ ਬੰਨੇ ਨੂੰ, ਖੁੱਲ੍ਹਾ ਛੱਡਿਆ ਜੀ ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਬਸ ਪੁੱਤ
ਆਹ ਲਓ ਜੀ, ਠੀਕ ਆ। ਸੋ ਸ਼ੌਂਕੀ ਵੀਰਾਂ ਦੀ ਜਿਹੜੀ ਦੋਸਤੋ ਬੜੀ ਭਰਮਾਰ ਆ, ਬਹੁਤ ਵੀਰ ਸ਼ੌਂਕ ਰੱਖਦੇ ਆ, ਠੀਕ ਆ ਜੀ।
ਨਾ ਪੁੱਤ
ਕਿੱਤਾ ਚਾਹੇ ਦੋਸਤੋ ਮੱਝਾਂ ਪਸ਼ੂਆਂ ਦਾ ਹੋਵੇ, ਚਾਹੇ ਘੋੜਿਆਂ ਦਾ ਹੋਵੇ, ਬਹੁਤ ਵੱਡੇ ਪੱਧਰ ਤੇ ਵੀਰ ਸ਼ੌਂਕ ਰੱਖਦੇ ਆ। ਸੋ ਇੱਕ ਸ਼ੌਂਕੀ ਵੀਰਾਂ ਦੇ ਬਿਲਕੁਲ ਧਿਆਨ ਦੇ ਵਿੱਚ ਆਪਾਂ ਇਹ ਘੋੜਾ ਲਿਆਉਣਾ ਸੀਗਾ। ਸੇਲ ਦੇ ਲਈ ਅਵੇਲੇਬਿਲਟੀ ਹੈਗੀ ਆ ਦੋਸਤੋ, ਤੇ ਪਿੰਡ ਮੱਲੂ ਵਾਲੀਏ ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੀਰ ਸਾਹਿਬ ਦੇ ਨੰਬਰ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਨੇ, ਤੇ ਬਾਕੀ ਆਪਦੀ ਨਰਕ ਪਰਖ ਤੁਸੀਂ ਕਰ ਲਿਓ। ਜਿਹੜੇ ਵੀਰ ਨੂੰ ਬਿਲਕੁਲ ਜਚੂਗਾ, ਪਸੰਦ ਆਊਗਾ, ਤੁਸੀਂ ਆਣ ਕੇ ਸੌਦਾ ਕਰ ਲਿਓ ਵੀਰ ਸਾਹਿਬ ਦੇ ਨਾਲ, ਠੀਕ ਆ। ਤੇ ਚੀਜ਼ ਛੱਡਣ ਵਾਲੀ ਨਹੀਂ ਕਿ ਬਾਕੀ ਜਿਹੜੇ ਵੀਰ ਸ਼ੌਂਕ ਰੱਖਦੇ ਉਹਨਾਂ ਵੀਰਾਂ ਦੇ ਲਈ ਆ। ਸੋ ਬਾਕੀ ਇਹ ਵੀ ਸ਼ੌਂਕ ਦੋਸਤੋ ਟਾਵੇਂ ਟੱਲੇ ਤੇ ਵਿਰਲੇ ਵਾਂਝੇ ਬੰਦਿਆਂ ਦੇ ਆ, ਤੇ ਜ਼ਰੂਰ ਤੁਸੀਂ ਗੱਲਬਾਤ ਵੀਰ ਸਾਹਿਬ ਦੇ ਨਾਲ ਕਰ ਲਿਓ। ਅੱਛਾ ਵੀਰ ਸਾਹਿਬ, ਇਹਦਾ ਕੋਈ ਰੇਟ ਮੁੱਲ ਫੋਨ ਤੇ ਕਰੋਗੇ?
ਕਰ ਦਿਆਂਗੇ ਜੀ, ਜਦੋਂ ਵੀਰ ਦਾ ਕਿਸੇ ਦਾ ਫੋਨ ਆਵੇ ਜਾਇਜ਼ ਕਰ ਦਿਆਂਗੇ ਜੀ। ਆਪਾਂ ਦੇਣਾ ਜਿੱਥੇ ਕਰਮਾਂ ਵਾਲੇ ਸੁੱਖ ਤੇ ਤਾਂ ਜਾਣ ਜੀ, ਜਿੱਥੇ ਜਿਵੇਂ ਆਪਾਂ ਸਾਂਭਿਆ ਸ਼ੌਂਕੜਾ ਬੱਚਿਆਂ ਤਰ੍ਹਾਂ ਸਾਂਭਿਆ ਜੀ, ਦੁੱਧ ਪਿਆ ਕੇ ਸਾਂਭਿਆ ਜੀ, ਉਵੇਂ ਨਹੀਂ।
ਸਹੀ ਹੈ ਜੀ। ਸਹੀ ਹੈ ਜੀ, ਸਹੀ ਹੈ।
ਹਾਂਜੀ, ਹੁਣ ਵੀ ਆਪਣੇ ਕੋਲ ਕਾਂਡੇ ਦਾ ਬੱਚਾ ਜੀ, ਇੱਕ ਗਾਂ ਸਪੈਸ਼ਲ ਉੱਤੇ ਰੱਖੀ ਆ ਜੀ, 5 ਕਿਲੋ ਦੇ ਦੇ, 6 ਕਿਲੋ ਦੇ ਦੇ, ਜਿੰਨਾ ਦੇ ਦੇ, ਇੱਕ ਡੰਗ ਦਾ ਸਾਰਾ ਦੁੱਧ।
ਵੇਖੋ ਜੀ, ਇਹ ਪੂਰੀ ਮਿਹਨਤ ਕਰਕੇ ਚੀਜ਼ਾਂ ਬਣਦੀਆਂ ਨੇ। ਠੀਕ ਆ ਜੀ। ਹਾਂ। ਅੱਛਾ ਵੀਰ ਸਾਹਿਬ, ਕੀ ਡਾਈਟ ਪਲਾਨ ਕੀ ਇਹਦਾ, ਕੀ ਦੇ ਰਹੇ ਉਹਨੂੰ ਡੇਲੀ ਰੂਟੀਨ ਦੇ ਵਿੱਚ?
ਅਲਸੀ ਉਲਸੀ ਇਹਨੂੰ ਜੀ, ਜਿਵੇਂ ਜੌਂ ਆ ਗਏ ਜੀ, ਜਵੀ ਆ ਗਈ ਜੀ, ਛੋਲੇ ਆ ਗਏ ਜੀ, ਅਤੇ ਸੋਇਆਬੀਨ ਆ ਗਈ ਜੀ, ਅਤੇ ਤਾਰਾ ਮੀਰਾ ਪਾਈਦਾ ਜੀ ਵਿੱਚ, ਬਾਕੀ ਪਾਊਡਰ ਪੂਡਰ ਜਿਹੜੇ ਹੁੰਦੇ ਉਹ ਪਾਈਦੇ ਜੀ, ਅਤੇ ਬਾਕੀ ਇਹਨਾਂ ਨੂੰ ਦੁੱਧ ਵੀ ਪਿਆਈਦਾ ਜੀ ਦੋ ਟਾਈਮ।
ਹਾਂਜੀ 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 ਹਾਂ ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਅੱਗੇ ਜ਼ਿਆਦਾ ਪਿਆ ਜੀ, ਹੁਣ ਘੱਟ ਕੀਤਾ ਇਹਨਾਂ ਨਾਲ ਘੋੜਿਆਂ ਵੱਡਿਆਂ ਨਾਲ।
ਠੀਕ ਹੈ ਜੀ।
ਅਤੇ ਅਲਸੀ ਪਾਈ ਦੀ ਆ ਜੀ ਰਾਤ ਨੂੰ, ਅਲਸੀ ਕਢਾ ਕੇ ਵਿੱਚੇ ਹੀ ਖਰ ਲਾਈ ਆ, ਵਿੱਚੇ ਹੀ ਤੇਲ ਆ ਜੀ, ਉਹ ਰਾਤ ਨੂੰ ਮੁੱਠ ਮੁੱਠ ਬੁੱਕ ਬੁੱਕ ਪਾ ਦਈਦਾ ਜੀ ਚੌਕਰ ਦੇ ਵਿੱਚ ਲਾ ਕੇ, ਦਾਣਾ ਜਿਹੜਾ ਦੋ ਟਾਈਮ ਪਾਈਦਾ ਜੀ।
ਹੂੰ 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 ਹਾਂ ਹਾਂ ਬਿਲਕੁਲ। ਠੀਕ ਆ।
ਹਾਂਜੀ
ਇੱਕ ਮੱਝਾਂ ਦੇ ਤੇ ਇਹਦੇ ਰੱਖ ਰਖਾਅ ਤੇ ਜ਼ਮੀਨ ਅਸਮਾਨ ਦਾ ਫਰਕ ਆ।
ਹਾਂਜੀ ਹਾਂਜੀ, ਬਸ ਪੁੱਤ
ਠੀਕ ਆ ਜੀ। ਤੇ ਲਓ ਵੀ ਦੋਸਤੋ, ਇਹ ਡਾਈਟ ਪਲਾਨ ਆ ਵੀਰ ਸਾਹਿਬ ਦਾ। ਸੋ ਜਿਹੜੇ ਵੀਰ ਅੱਗੇ ਰੱਖਦੇ ਰਖਾਉਂਦੇ ਆ ਉਹਨਾਂ ਨੂੰ ਨਾਰਮਲੀ ਪਤਾ ਲੱਗ ਜੂਗਾ।
ਬਸ।
ਬਾਕੀ ਹਾਈਟ ਬਹੁਤ ਸੋਹਣੀ ਆ ਦੋਸਤੋ, 65-66 ਇੰਚ ਹਾਈਟ ਆ। ਸੋ ਕਰਮਾਂ ਵਾਲਾ ਬਿਲਕੁਲ ਹਜੇ ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ ਹਜੇ ਜਵਾਨ ਹੁੰਦਿਆਂ ਤੱਕ ਪੂਰੀ ਅਜੇ ਹਾਈਟ ਕਰਨੀ ਹੈ ਇਸ।
ਬਿਲਕੁਲ ਘੋੜੇ ਨੇ ਤੇ ਬਹੁਤ ਖੂਬਸੂਰਤ।
ਹਾਂ, ਮਿਹਨਤ ਹੈ ਜੀ, ਮਿਹਨਤੀ ਆ ਜੀ ਪੂਰੀ, ਤੇ 70 ਤੋਂ ਤਾਂ ਹੀ ਆਊ, 70 ਪਲੱਸ ਤੋਂ ਥੱਲੇ ਨਹੀਂ ਰਹਿੰਦਾ ਘੋੜਾ।
ਬਿਲਕੁਲ। ਬਿਲਕੁਲ ਜੀ,
ਮਾਲਕ ਦੀ ਕਿਰਪਾ ਚਾਹੀਦੀ, 4-5 ਸਾਲ ਉਮਰ ਵੱਧਦੀ ਆ ਜੀ ਇਹਨਾਂ, ਕੱਦ ਕਰਦੇ ਆ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਆ ਜਾਓ, ਉਹ ਦੂਜਾ ਵੀ ਆਪਾਂ ਕੱਢ ਕੇ ਦਿਖਾਈਏ ਵੀਰਾਂ ਨੂੰ। ਲਓ ਵੀ ਦੋਸਤੋ, ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਉਣਾ ਸੀਗਾ, ਇੱਕ ਦੂਜਾ ਘੋੜਾ ਵੀ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ।
ਉਹ ਮੇਰੇ ਕੋਲ ਆਉਣਾ ਹੋਵੇ ਕੋਈ ਗੱਲ ਟੈਨਸ਼ਨ ਨਾ।
ਸੋ ਦੋਵੇਂ ਜਿਹੜੇ ਵੀਰ ਸਾਹਿਬ ਦੇ ਕੋਲ ਅਵੇਲੇਬਲ ਨੇ, ਵਿਕਾਊ ਆ, ਵੇਚਣ ਦਾ ਮਨ ਬਣਾਇਆ ਤੇ ਜਿਹੜੇ ਵੀਰ ਨੇ ਅੱਗੇ ਖਰੀਦਣ ਦਾ ਕੋਈ ਚਾਹਵਾਨ ਵੀਰ, ਤੁਸੀਂ ਜ਼ਰੂਰ ਮਨ ਬਣਾ ਕੇ ਜਿਹੜਾ ਸੌਦਾ ਕਰਿਓ, ਠੀਕ ਆ।
ਚੱਲ ਡੱਬਾ ਮਾਰ।
ਤੇ
ਇਹ ਜੀ ਜਮਾਂ ਪਿਓ ਦੇ ਆਪਦੇ ਤੇ, ਉਹ ਥੋੜ੍ਹਾ ਜਿਹਾ ਆਪਦੀ ਮਾਂ ਦੇ, ਜਿਵੇਂ ਆਪਾਂ ਲਾ ਲਈਏ ਵੀ ਉਹ ਆਪਦੀ ਮਾਂ ਦੇ ਹੋ ਗਿਆ, ਤੇ ਇਹ ਜਮਾਂ ਘੋੜੇ ਉਸ ਤੇ ਆ ਜੀ, ਜਮਾਂ ਹੀ ਕੋਈ 1% ਵੀ ਜਿਹੜਾ ਵੀ ਨਹੀਂ ਫਰਕ ਜੀ।
ਟੁੱਟਦਾ। ਅੱਛਾ ਅੱਛਾ, ਠੀਕ ਹੈ ਜੀ,
ਜਮਾਂ ਉਹੀ ਕੰਨ ਆ, ਉਹੀ ਰੰਗ ਰੂਪ ਆ।
ਠੀਕ ਹੈ ਜੀ, ਠੀਕ ਹੈ। ਹਾਂ, ਬਿਲਕੁਲ।
ਤੇ ਇੱਕ ਦੀ ਮਾਂ ਦੀ ਵੀ ਹੀਟ ਬਹੁਤ ਜ਼ਿਆਦਾ ਸੀ, ਉਹ ਵੀ 65 ਤੋਂ ਪਲੱਸ ਤਾਂ ਹੀ ਸੀ ਮਾਂ ਇਹਦੀ ਵੀ।
ਹੂੰ ਹੂੰ। ਅੱਛਾ, ਹੁਣ ਇਹਦੀ ਹਾਈਟ ਕਿੰਨੀ ਹੋ ਗਈ ਆ?
ਹੁਣ 64 ਪਲੱਸ ਹੋਊਗਾ ਜੀ।
ਹੂੰ ਹੂੰ। ਲਓ ਜੀ,
ਹਾਂਜੀ, ਬਸ ਥੋੜ੍ਹਾ ਇਹ ਇੰਨਾ ਉਹਦੇ ਨਾਲੋਂ ਹੈਗਾ ਵੀ ਛੋਟਾ ਜੀ।
ਹਾਂ, ਇੰਚ ਇੰਚ ਡੇਢ ਦਾ ਫਰਕ ਰਹਿ ਗਿਆ ਉਹਦੇ ਨਾਲ।
ਹਾਂਜੀ, ਇਹ ਉਹਦੇ ਨਾਲੋਂ ਵੀ ਜ਼ਿਆਦਾ ਕਰ ਜੂਗਾ, ਪਰ ਇਹ 2-2.5 ਮਹੀਨੇ ਉਹਦੇ ਨਾਲੋਂ ਛੋਟਾ ਜੀ, ਉਹ 2-2.5 ਮਹੀਨੇ ਵੱਡਾ ਉਹਦੇ ਇਹਦੇ ਨਾਲੋਂ।
ਠੀਕ ਆ, ਠੀਕ ਆ, ਠੀਕ ਆ। ਇਹ 1.75 ਸਾਲ ਉਮਰ ਦੱਸਤੀ ਇਹਦੀ?
ਇਹ 2.25 ਸਾਲ ਦੀ ਜੀ।
2.25 ਸਾਲ।
ਹਾਂਜੀ, 2.25 ਸਾਲ ਦੀ
ਲਓ ਜੀ, 2.25 ਸਾਲ ਉਮਰ ਆ ਦੋਸਤੋ। ਇੱਕ ਤੁਹਾਨੂੰ ਪਹਿਲਾਂ ਜਿਹੜਾ ਵਿਖਾਇਆ ਰਤਨ ਕਾਂਟੇ ਦਾ ਬੱਚਾ, ਉਹਦੀ ਤਕਰੀਬਨ ਕੋਈ 25-26 ਮਹੀਨੇ ਦੀ ਉਮਰ ਆ ਤੇ ਫਰਕ ਕੁਛ ਵੀ ਨਹੀਂ ਹੈਗਾ ਦੋਸਤੋ, ਫਰਕ ਕੋਈ 1-1.5 ਇੰਚ ਦਾ ਫਰਕ ਆ ਤੇ ਕਲਰ ਦਾ ਜਿਹੜਾ ਦੋਸਤੋ ਫਰਕ ਆ, ਬਿਲਕੁਲ ਉਹ ਜੈਡ ਬਲੈਕ ਹੀ ਇੱਕ ਹਿਸਾਬ ਦਾ।
ਸੋ ਦੋਸਤੋ, ਦੋ ਘੋੜਿਆਂ ਦੀ ਜੇਕਰ ਆਪਾਂ ਗੱਲ ਕਰ ਲਈਏ, ਦੋਵੇਂ ਘੋੜੇ ਵੀਰ ਸਾਹਿਬ ਦੇ ਕੋਲੇ ਵਿਕਾਊ ਆ। ਉਹ ਘੋੜਾ ਕੋਈ 2 ਮਹੀਨੇ ਵੱਡਾ ਹੈ ਕਿ 2 ਮਹੀਨੇ 2.5 ਮਹੀਨੇ ਇਹ ਛੋਟਾ ਹੈ। ਮੱਥੇ ਵਿੱਚ ਇਹ ਬਲੇਜ ਆ, ਨਾਸ ਵੀ ਤੁਸੀਂ ਵੇਖੋਗੇ ਵਾਈਟ ਆ, ਇੱਕ ਪੈਰ ਚਿੱਟਾ ਹੈ, ਠੀਕ ਆ ਜੀ। ਤੇ ਉਮਰ ਦੇ ਵਿੱਚ ਕੋਈ ਬਾਹਲਾ ਫਰਕ ਨਹੀਂਗਾ, ਉਮਰ ਦੇ ਵਿੱਚ ਕੋਈ 2-2.5 ਮਹੀਨੇ ਦਾ ਹੀ ਫਰਕ ਆ ਇਹਨਾਂ ਦੋ ਘੋੜਿਆਂ ਦਾ। ਸੋ ਦੋਵੇਂ ਘੋੜੇ ਵਿਕਾਊ ਆ। ਬਾਕੀ ਬਾਡੀ ਬਣਤਰ, ਪੂਰਾ ਸਟਰਕਚਰ ਤੁਸੀਂ ਇਹਨਾਂ ਘੋੜਿਆਂ ਦਾ ਦੇਖ ਹੀ ਲਿਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਕਾਲ ਕਰ ਸਕਦੇ ਜੇ, ਬਾਈ ਸਾਹਿਬ ਦੇ ਨੰਬਰ ਜਿਹੜੇ ਲਗਾਤਾਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਆ।
ਦੋਸਤੋ।
ਆਪਣੇ ਕੋਲ ਆ। ਇੱਕ ਘੋੜੀ ਵੇਚਤੀ ਆ ਜੀ, ਇਹਦੀ ਮਾਂ ਵੇਚਤੀ ਆ ਜੀ, ਹੁਣੀ ਸੇਲ ਕੀਤੀ ਹੈ, ਮਹੀਨਾ ਡੇਢ ਹੀ ਹੋਇਆ।
ਅੱਛਾ ਜੀ, ਉਹਦੀ ਜਿਹੜੀ ਮਦਰ ਉਹ ਆਪਣੇ ਕੋਲ ਆ।
ਹਾਂਜੀ, ਉਹਦੀ ਕੋਲ ਆ ਜੀ ਆਪਣੇ।
ਠੀਕ ਹੈ ਜੀ, ਤੇ
ਹਾਂਜੀ, ਘੋੜੀ ਬਹੁਤ ਚੰਗੀ ਕਰਮ ਵਾਲੀ ਉਹ ਵੀ ਹਾਂ ਜੀ।
ਠੀਕ ਹੈ ਜੀ। ਮਦਰ ਵੀ ਬਿਲਕੁਲ ਇਸੇ ਤਰ੍ਹਾਂ ਸੀ ਰੰਗ ਰੂਪ ਜਿੰਨਾ ਜੀ।
ਮੈਂ ਨਾ ਜੀ ਬੜਾ ਹੀ ਘੋੜਾ ਚੰਗਾ ਸੀ ਜੀ, ਕਾਂਡੇ ਨੂੰ ਵੀ ਪਿਛਾਂਹ ਸੁੱਟਦਾ ਸੀ ਉਹ।
ਅੱਛਾ ਜੀ, ਲਓ ਜੀ, ਠੀਕ ਆ।
ਹਾਂਜੀ, ਓਏ ਚੱਲ
ਸੋ ਐਕਟਿਵ ਬਹੁਤ ਜ਼ਿਆਦਾ ਦੋਸਤੋ, ਬੱਚਿਆਂ ਦੇ ਵਿੱਚ ਹੀ ਆ ਤਕਰੀਬਨ, ਐਕਟਿਵ ਬਹੁਤ ਜ਼ਿਆਦਾ ਤੇ ਬਾਕੀ ਅਲਰਟ ਵੀ ਪੂਰਾ ਹੈ, ਠੀਕ ਹੈ ਜੀ।
ਹਾਂ, ਇਹ ਨਹੀਂ ਛੱਡਿਆ ਜੀ, ਹੁਣ ਛੱਡਣਾ ਜੀ।
ਹਾਂ ਹਾਂ
ਉਹ ਘੋੜਾ ਛੱਡਦੇ ਆਪਾਂ ਜੇ ਕੋਈ ਵੀਰ ਤੇ ਦੋਵਾਂ ਘੋੜਿਆਂ ਤੋਂ ਘੋੜੀਆਂ ਮਤਲਬ ਕਲੋਜ਼ ਕਰਾਉਣ ਵਾਸਤੇ ਲਾਉਣੀਆਂ ਹੋਣ ਵੀਰ ਕਿਸੇ ਨੇ ਚਾਹੁੰਦਾ ਹੋਵੇ ਤੇ ਬਿਲਕੁਲ ਆਪਣੇ ਨਾਲ ਸੰਪਰਕ ਕਰੇ, ਕੋਈ ਗੱਲ ਨਹੀਂ, ਜਿੰਨੀ ਮਰਜ਼ੀ ਫੀਸ ਦੇ ਦੇ, ਮੂੰਹੋਂ ਮੰਗ ਕੇ ਫੀਸ ਨਹੀਂ ਲੈਣੀ ਆਪਾਂ।
ਹਾਂ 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 ਹਾਂ। ਠੀਕ ਹੈ ਜੀ, ਠੀਕ ਹੈ। ਰਤਨ ਕਾਂਟੇ ਦਾ ਬੱਚਾ ਇਹ ਆ ਤੇ ਉਹ ਵੀ ਜਿਹੜੇ ਦੋਵੇਂ ਬੱਚੇ ਆ ਰਤਨ ਕਾਂਟੇ ਦੇ ਆ।
ਇੱਕ ਜਿਹੜਾ ਬਿਲਕੁਲ ਮੀਟਿੰਗ ਦੇ ਲਈ ਅਵੇਲੇਬਲ ਆ, ਜਿਹੜੀ ਆਪਾਂ ਤੁਹਾਨੂੰ ਪਹਿਲਾਂ ਘੋੜਾ ਦਿਖਾਇਆ, ਠੀਕ ਆ ਜੀ, ਉਹ ਸਟੱਡ ਵਾਸਤੇ ਅਵੇਲੇਬਲ ਆ। ਤੇ ਕਿਸੇ ਵੀਰ ਨੇ ਘੋੜੀ ਮਿਲਾਉਣੀ ਹੋਵੇ ਤਾਂ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਜੀ। ਵੈਸੇ ਦੋਵੇਂ ਸੇਲ ਦੇ ਲਈ ਅਵੇਲੇਬਲ ਨੇ ਤੇ ਬਾਕੀ ਰੇਟ ਜਿਹੜਾ ਦੋਸਤੋ ਮੁੱਲ ਆ ਉਹ ਫੋਨ ਤੇ ਦੱਸਿਆ ਜਾਊਗਾ, ਜਿਹੜਾ ਕੋਈ ਵੀਰ ਚਾਹਵਾਨ ਹੋਊਗਾ ਖਰੀਦਣ ਦਾ।
ਦੱਸਿਆ ਜੀ ਬੰਦਿਆਂ ਦੁੱਖੋਂ ਹੀ ਆ ਥੋੜ੍ਹਾ ਜਿਹਾ, ਬੰਦਿਆਂ ਬੰਦਿਆਂ ਦੀ ਪ੍ਰੋਬਲਮ ਆ, ਬੰਦੇ ਡਰਦੇ ਲਾਗੇ ਨਹੀਂ ਆਉਂਦੇ ਤੇ ਆਪ ਬਾਹਰ ਅੰਦਰ ਜਾਈਦਾ ਕੰਮ ਸੂਤ ਨਹੀਂ ਆਉਂਦਾ।
ਹੂੰ ਹੂੰ ਬਿਲਕੁਲ
ਤੇ ਹੁਣ ਕਮਰੇ ਖੁੱਲ੍ਹੇ ਬਣਾਏ ਕਰਕੇ ਘੋੜੇ ਬਚੇ ਆ, ਜੇ ਕਮਰੇ ਛੋਟੇ ਹੋਣ ਤੇ ਥਾਂ ਭੀੜਾ ਹੋਵੇ ਤੇ ਖਰਾਬ ਹੋ ਜਾਣੇ।
ਬਿਲਕੁਲ ਬਿਲਕੁਲ ਸਹੀ ਹੈ। ਹੂੰ ਹੂੰ ਹੂੰ
ਕਮਰੇ ਬਹੁਤ ਖੁੱਲ੍ਹੇ ਕੀਤੇ ਆ, ਮਗਰ ਕਮਰਾ, ਅਗਲੇ ਬੰਨੇ ਹਾਲ ਖੁੱਲ੍ਹਾ ਛੱਡਿਆ, ਅਗਲੇ ਬੰਨੇ ਗੇਟ ਲਾਇਆ ਜੀ, ਭੱਜੇ ਫਿਰਦੇ ਵਿੱਚ ਵਧੀਆ, ਤਾਂ ਕਰਕੇ ਘੋੜੇ ਬਣੇ ਆ ਸੋਹਣੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਸਾਹਿਬ ਭਾਈ ਹੋਰ ਇਹਦੀ ਕੋਈ ਡਿਟੇਲ ਤੁਸੀਂ ਦੇਣੀ ਹੋਵੇ ਆਪਦੇ ਵਾਲੇ ਪਾਸਿਓਂ?
ਹੋਰ ਬਸ ਠੀਕ ਹੈ ਜੀ। ਮੈਂ ਲੱਛਣ ਬਹੁਤ ਚੰਗੇ ਆ ਜੀ ਘੋੜਿਆਂ ਦੋਵਾਂ ਦੇ, ਕਰਮਾਂ ਵਾਲਿਆਂ ਦੇ ਬਹੁਤ, ਜਿਵੇਂ ਮਰਜ਼ੀ ਭਾਵੇਂ ਇਹਨੂੰ ਵੀ ਛੱਡ ਦਿਓ ਜੀ, ਕੋਈ ਇਹ ਨਹੀਂ ਵੀ ਲਵੀ ਉਹੋ ਜਿਹੀ ਗੱਲ ਆ, ਬਹੁਤ ਸਾਹੂ ਆ ਕਰਮਾਂ ਵਾਲੇ ਦੋਵੇਂ।
ਹਾਂਜੀ, ਠੀਕ ਹੈ ਜੀ। ਲਓ ਜੀ।
ਬਾਕੀ ਜੀ ਇਹੋ ਜਿਹਾ ਵਛੇਰਾ ਬਹੁਤ ਜ਼ਿਆਦਾ ਘੱਟ ਜੰਮਦਾ ਜੀ।
ਹਾਂ
ਕੰਨਾਂ ਕੁੰਨਾਂ ਦਾ ਵੇਖੋ ਕਿੱਡਾ ਸਾਫ ਸ਼ੌਕੀਨ ਆ, ਕਿਸੇ ਵੀ ਤਰ੍ਹਾਂ ਕੋਈ ਕਿਸੇ ਤਰਫੋਂ ਇਹ ਨੁਕਸ ਨਹੀਂ ਆ ਇਸ ਟਾਈਮ 'ਤੇ।
ਹਾਂ
ਬਹੁਤ ਜ਼ਿਆਦਾ ਮਾਲਕ ਦੀ ਕਿਰਪਾ ਜੀ।
ਹਾਂ
ਕਿਤੋਂ ਵੀ ਕੋਈ ਅੰਗ ਪੈਰ ਲਓ ਦੇਖੋ ਜੀ, ਥੱਲੇ ਜਿਹੜੇ ਇਹਦੇ ਸੁੰਬ ਆ ਜੀ, ਸੁੰਬ ਕਿਸੇ ਘੋੜੇ ਦੇ ਏਡੇ ਚੌੜੇ ਹੁੰਦੇ ਆ ਜੀ ਜਿੱਡੇ ਅਜੇ ਬੱਚਾ, ਜਦੋਂ ਜਵਾਨੀ ਭਰਿਆ ਘੋੜਾ ਬਹੁਤ ਜ਼ਿਆਦਾ ਦੁਨੀਆ ਵੇਖੂਗੀ ਵੀ ਵਾਕਿਆ ਹੀ ਘੋੜਾ ਖੜਾ ਕਿਸੇ ਟਿਕਾਣੇ ਤੇ।
ਹਾਂ ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਕਾਫੀ ਆਕਰਸ਼ਕ ਚੀਜ਼ ਆ ਦੋਸਤੋ, ਠੀਕ ਆ, ਆਕਰਸ਼ਕ ਚੀਜ਼ ਆ, ਬਹੁਤ ਸੋਹਣੀ ਦੋਸਤੋ ਸ਼ੇਪ, ਬਹੁਤ ਸੋਹਣਾ ਸਟਰਕਚਰ ਆ ਇਸ ਘੋੜੇ ਦਾ।
ਸੁੰਬ ਸੁੰਬ ਬਹੁਤ ਜ਼ਿਆਦਾ ਸੋਹਣੇ ਬਣਾ ਗਿਆ ਜੀ। ਹਾਂਜੀ।
ਤੇ ਪਹਿਲਾਂ ਵੀ ਤੁਹਾਨੂੰ ਦਿਖਾਇਆ, ਦੋਵੇਂ ਘੋੜੇ ਜਿਹੜੇ ਆ ਦੋਸਤੋ ਬਹੁਤ ਖੂਬਸੂਰਤ ਨੇ, ਬਲੱਡ ਲਾਈਨ ਚੰਗੀ ਆ, ਮਦਰ ਵਾਲੇ ਪਾਸੇ ਵੀ ਚੰਗੇ ਆ, ਠੀਕ ਆ ਜੀ। ਸੋ ਆਹ ਦੇਖੋ ਜੀ, ਠੀਕ ਆ ਜੀ, ਠੀਕ ਆ ਸਾਹਿਬ ਵੀਰੇ, ਇੱਕ ਵਾਰੀ ਨੰਬਰ ਆਪਣੇ ਫਿਰ ਬੋਲ ਦਈਏ।
9417442346, 9417442346।
ਹਾਂਜੀ, ਠੀਕ ਆ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਆਈ।